ਅੱਜ ਦੀ ਜਿਹੜੀ ਵੀਡੀਓ ਲੈ ਕੇ ਆਏ ਹਾਂ, ਉਹ ਗ੍ਰੰਥੀ ਸਿੰਘਾਂ ਵਾਸਤੇ ਜਾਂ ਫਿਰ ਨਿਹੰਗ ਸਿੰਘਾਂ ਵਾਸਤੇ ਮੇਨ ਵੀਡੀਓ ਹੈ ਜੀ। ਤੁਸੀਂ ਦੇਖ ਸਕਦੇ ਹੋ ਸਾਡੇ ਕੋਲੇ ਹਜ਼ੂਰੀਏ, ਤੁਸੀਂ ਪੁਰਾਣੀ ਵੀਡੀਓ ਨੂੰ ਵੀ ਬਹੁਤ ਵਧੀਆ ਮਾਣ ਦਿੱਤਾ। ਇਸ ਤਰ੍ਹਾਂ ਨਵਾਂ ਸਟਾਕ ਆਇਆ ਜੀ ਆਪਣੇ ਕੋਲ ਹੈਵੀ ਕਢਾਈ ਦੇ ਵਿੱਚ, ਕੋਟਨ ਮਿਕਸ ਦੇ ਉੱਤੇ ਆਪਣੀ ਇਹ ਕਢਾਈ ਹੋਈ ਹੋਈ ਹੈ ਜੀ ਤੇ 2.25 ਮੀਟਰ ਦਾ ਹਜ਼ੂਰੀਆ ਜੀ। ਦੇਖ ਸਕਦੇ ਹੋ ਇਹਦੀ ਲੰਬਾਈ ਵੀ ਬਹੁਤ ਵਧੀਆ ਰਹਿੰਦੀ ਆ। ਇਸੇ ਤਰ੍ਹਾਂ ਆਪਣੇ ਕੋਲ ਕਾਫੀ ਕਲਰ ਆਏ ਨੇ। ਇਹਦੇ ਵਿੱਚ ਤੁਸੀਂ ਬਲੈਕ, ਨੇਵੀ ਬਲੂ, ਕਲਰਫੁੱਲ ਵਗੈਰਾ, ਕਰੀਮ ਵਗੈਰਾ ਦੇਖ ਸਕਦੇ ਹੋ ਕਲਰ ਨੇ ਤੇ ਹੈਵੀ ਕਢਾਈ ਦੇ ਵਿੱਚ ਤਿਆਰ ਹੋਏ ਹੋਏ ਨੇ ਜੀ। ਇਹ ਜਿਹੜੇ ਹੈਗੇ ਨੇ 2.25 ਮੀਟਰ ਦੇ ਵਿੱਚ ਨੇ ਤੇ ਇਹਦਾ ਰੇਟ ਹੈਗਾ ਜੀ 350 ਰੁਪਏ। ਜੇਕਰ ਤੁਸੀਂ ਐਡਵਾਂਸ ਪੇਮੈਂਟ ਕਰਦੇ ਹੋ ਤਾਂ 350 ਦੇ ਵਿੱਚ ਅਸੀਂ ਤੁਹਾਡਾ ਘਰ ਪਹੁੰਚਦਾ ਕਰ ਦਾਂਗੇ ਜੀ। ਜੇਕਰ COD order ਕਰੋਗੇ ਤਾਂ COD charges ਅਸੀਂ ਐਕਸਟਰਾ ਲਵਾਂਗੇ ਜੀ। ਜੇਕਰ ਤੁਸੀਂ ਇਹਨਾਂ ਨੂੰ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਸਕਰੀਨ ਤੇ ਚੱਲ ਰਹੇ WhatsApp number ਤੇ ਸਾਨੂੰ ਮੈਸੇਜ ਕਰ ਸਕਦੇ ਹੋ ਜੀ। ਜੇਕਰ ਆ ਕੇ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਸਾਡਾ ਐਡਰੈਸ ਹੈ ਜੀ Sikh Dastar Centre, outside Nabha gate, ਨੇੜੇ ਨਾਨਕਿਆਣਾ ਚੌਂਕ, ਸੰਗਰੂਰ ਵਿਖੇ। ਧੰਨਵਾਦ ਜੀ।